ਸੋ ਇਹ ਗੱਲ ਜਿਹੜੀ ਹੈ ਉਹ ਬੜੀ ਅਚੰਭਾ ਜਿਹੀ ਨਹੀਂ ਲੱਗਦੀ ਕਿ ਭੂਤਾਂ ਨੇ ਕਿਵੇਂ ਖੂਹ ਬਣਾਤਾ ਰਾਤੋਂ?
ਹਾਂਜੀ ਹਾਂਜੀ, ਅਚੰਭਾ ਤਾਂ ਲੱਗਦਾ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਤੇ ਆਪਾਂ ਆਏ ਹਾਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਿੰਡ ਭਗਤਾ ਭਾਈ ਕਾ। ਹਾਂ, ਇੱਕ ਭਗਤਾ ਭਾਈ ਕਾ ਕਸਬਾ, ਉਹਦੇ ਵਿੱਚੋਂ ਹੀ ਜਿਹੜਾ ਇਹ ਪਿੰਡ ਹੈ ਭਗਤਾ ਭਾਈ ਕਾ, ਜਿਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਉਹਦੇ ਨਾਲ ਹੀ ਇਹ ਇੱਕ ਖੂਹ ਹੈ ਜਿਹਦੇ ਉੱਪਰ ਤੁਸੀਂ ਵੇਖ ਸਕਦੇ ਹੋ, ਉੱਪਰ ਲਿਖਿਆ ਭੂਤਾਂ ਵਾਲਾ ਖੂਹ। ਹੁਣ ਇਹ ਭੂਤਾਂ ਵਾਲਾ ਖੂਹ ਕਿਵੇਂ ਆ, ਇਹ ਭੂਤਾਂ ਵਾਲਾ ਖੂਹ ਕਿਵੇਂ ਬਣਿਆ, ਕੀ ਇਹ ਖੂਹ ਭੂਤਾਂ ਨੇ ਬਣਾਇਆ, ਉਹ ਸਾਰਾ ਇਤਿਹਾਸ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪਿੰਡ ਦੇ ਪਤਵੰਤੇ ਕੋਈ ਸਾਡੇ ਨਾਲ ਨੇ ਸੱਜਣ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਆਖਰ ਭੂਤਾਂ ਵਾਲਾ ਖੂਹ ਜਿਹੜਾ ਜਿਹੜਾ ਇਹ ਕਿਵੇਂ ਬਣ ਗਿਆ, ਮੇਨ ਥੱਲੇ ਬਣਿਆ, ਇਹਦੇ ਤੇ ਜਾਲ ਪਾਇਆ ਹੋਇਆ। ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਦਰਬਾਰਾ ਸਿੰਘ ਸੈਂਟੂ।
ਮਾਰਾ ਸਿੰਘ ਜੀ, ਇਹਨੂੰ ਭੂਤਾਂ ਵਾਲਾ ਖੂਹ ਕਿਉਂ ਕਹਿੰਦੇ?
ਇਹ ਜੀ ਭੂਤਾਂ ਨੇ ਬਣਾਇਆ ਸੀਗਾ ਰਾਤੇ ਰਾਤ।
ਉਹ ਭੂਤਾਂ ਨੇ ਕਿਵੇਂ ਬਣਾਤਾ?
ਹਾਂਜੀ, ਇਹ ਨਾ ਰਾਮੂ ਦਾ ਲਾਹੌਰ ਦਾ ਸੀਗਾ ਬਾਣੀਆ, ਉਹਦੀ ਕੁੜੀ 'ਚ ਜਿੰਨ ਆਉਂਦਾ ਸੀਗਾ, ਭੂਤ ਪ੍ਰੇਤ, ਤੇ ਉਹਨਾਂ ਨੂੰ ਕਹਿਤਾ ਸੀ ਦਸਵੇਂ ਪਿਤਾ ਨੇ ਵੀ ਤੁਸੀਂ ਐਂ ਕਰੋ ਜੀ, ਇੱਥੇ ਤਾਂ ਨਹੀਂ ਤੁਹਾਡਾ ਇਲਾਜ ਹੋਣਾ, ਤੁਸੀਂ ਭਾ ਭਾਈ ਬਹਿਲੋ ਕੋਲੇ ਜਾ ਵੜੋ, ਭਾਈ ਭਗਤੇ, ਤੇ ਉੱਥੇ ਤੁਹਾਡਾ ਇਲਾਜ ਹੋ ਜਾਊਗਾ।
ਅੱਛਾ ਜੀ, ਹਾਂ, ਅੱਛਾ ਜੀ, ਹਾਂਜੀ,
ਇੱਥੇ ਜਦੋਂ ਉਹ ਰਾਮੂ ਲਾਹੌਰ ਵਾਲਾ ਬਾਣੀਆ ਇੱਥੇ ਆਇਆ ਆਪਦੀ ਬੇਟੀ ਨੂੰ ਲੈ ਕੇ, ਤੇ ਇਹਨਾਂ ਨੇ ਜੀ ਉਹਦਾ ਇਲਾਜ ਸ਼ੁਰੂ ਕਰਤਾ ਤੇ ਸਾਰੇ ਦੁੱਖ ਦੂਰ ਹੋ ਗਏ ਉਹਨਾਂ ਦੇ।
ਹੂੰ ਹੂੰ ਹੂੰ
ਉਹ ਕਹਿੰਦਾ ਜੀ ਮੈਂ ਸੇਵਾ ਕਰਾਉਣੀ ਚਾਹੁੰਦਾ। ਉਹ ਕਹਿੰਦਾ ਕੀ ਆ ਤੇਰੇ ਕੋਲੇ ਭਾਈ? ਕਹਿੰਦਾ ਮੇਰੇ ਕੋਲੇ ਚੂਨਾ ਤੇ ਇੱਟਾਂ ਜੀ, ਮੈਂ ਖੂਹ ਲਵਾਉਣਾ ਚਾਹੁੰਦਾ।
ਹੂੰ
ਇੱਥੇ ਫਿਰ ਦਸਵੇਂ ਪਾਤਸ਼ਾਹ ਮੋੜੀ ਕੱਢ ਕੇ ਗਏ ਸੀ, ਕਹਿੰਦੇ ਵੀ ਇੱਥੇ ਖੂਹ ਲਵਾਉਣਾ ਗਾਂਗਾਂ ਵਾਸਤੇ, ਵੀ ਗਾਂਗਾਂ ਨੂੰ ਪਿਆਸ ਪਾਣੀ ਪੂਣੀ ਪੀ ਲੈਂਦੀਆਂ।
ਹੂੰ ਹੂੰ ਅੱਛਾ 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 ਅੱਛਾ, ਹਾਂ ਹਾਂ ਹਾਂ,
ਉਸ ਤੋਂ ਬਾਅਦ ਆ ਤੇ ਉਹ ਕਹਿੰਦਾ ਵੀ ਕਿਵੇਂ ਲੈ ਕੇ ਆਉਂਗੇ? ਉਹ ਕਹਿੰਦਾ ਜੀ ਤੁਸੀਂ ਨਿਸ਼ਾਨੀ ਲਾ ਦਿਓ ਇੱਟਾਂ ਤੇ, ਕਲੀ ਫੇਰ ਦਿਓ ਤੇ ਅਸੀਂ ਆਪੇ ਚੱਕ ਲਵਾਂਗੇ।
ਹੂੰ ਹੂੰ
ਉਸ ਤੋਂ ਮਗਰੋਂ ਜਦੋਂ ਹੋਇਆ ਤੇ ਰਾਮੂ ਲਾਹੌਰ ਵਾਲਾ ਨਿਸ਼ਾਨੀ ਲਵਾਤੀ ਤੇ ਪਹਿਰੇਦਾਰ ਵੀ ਖੜਾਤੇ ਉਹਨੇ।
ਅੱਛਾ ਜੀ,
ਫਿਰ ਇਹ ਰਾਤੇ ਰਾਤ ਪਹਿਲਾਂ ਢੰਡੋਰਾ ਫੇਰਿਆ ਸੀ ਸਾਰੇ ਪਿੰਡ ਦੇ ਵਿੱਚ ਵੀ ਕੋਈ ਤੜਕੇ ਸਦਿਆ ਨਾ ਉੱਠਿਓ ਵੀ ਅੱਜ ਖੂਹ ਲਾਉਣਾ ਗਾ।
ਅੱਛਾ ਜੀ, ਹਾਂ
ਫਿਰ ਇਸ ਤੋਂ ਮਗਰੋਂ ਜੋ ਰਾਤੇ ਰਾਤ ਇੱਟਾਂ ਦਾ ਖੜਕਾ ਤਾਂ ਉਹਨਾਂ ਨੂੰ ਸੁਣੀ ਗਿਆ, ਦਿਸ਼ਾ ਕੁਛ ਨਹੀਂ ਗਾ, ਤੇ ਰਾਤੇ ਰਾਤ ਫਿਰ ਭੂਤਾਂ ਨੇ ਖੂਹ ਬਣਾਤਾ ਸੀ।
ਹਾਂ ਹਾਂ ਭੂਤਾਂ ਕੰਟਰੋਲ 'ਚ ਕਰ ਲਈਆਂ ਉਹਨਾਂ ਨੇ, ਬਾਬਾ ਜੀ ਨੇ।
ਹਾਂਜੀ ਹਾਂਜੀ ਹਾਂਜੀ, ਭਾਈ ਬਹਿਲੋ ਜੀ।
ਕਿਹੜੇ ਬਾਬਾ ਜੀ ਸੀ? ਭਾਈ ਭਾਈ ਬਹਿਲੋ ਜੀ ਨੇ।
ਹਾਂਜੀ
ਤੇ ਉਦੋਂ ਤੋਂ ਇਹਨੂੰ ਭੂਤਾਂ ਵਾਲਾ ਖੂਹ ਦਾ ਨਾਮ ਪਰ ਇੱਥੇ ਵੀ ਕੋਈ ਮਾਨਤਾ ਹੈ ਇੱਥੇ?
ਹਾਂਜੀ ਹਾਂਜੀ, ਇਹ ਹਾਂ ਹਾਂਜੀ, ਮੌਣ ਬੰਨਣ ਵਾਲੀ ਰਹਿ ਗਈ ਸੀਗੀ, ਉਹ ਕਿਸੇ ਬੁੜੀ ਨੇ ਚੱਕੀ ਫੇਰਤੀ, ਉਹ ਫਿਰ ਭੱਜ ਗਈਆਂ ਛੱਡ ਕੇ ਵਿੱਚ ਹੀ।
ਹੂੰ ਹੂੰ ਹੂੰ
ਫਿਰ ਮੌਣ ਇਹ ਪਿੰਡ ਨੇ ਬੰਨੀ ਆ।
ਅੱਛਾ ਅੱਛਾ, ਇਹ ਹੁਣ ਤਾਂ ਤੁਸੀਂ ਕਾਫੀ ਰੈਨੋਵੇਟ ਕਰਤਾ ਇਹਨੂੰ ਉੱਤੇ।
ਹਾਂਜੀ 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 ਸਰ।
ਆਜੋ ਨਾਲ ਨਾਲ ਆਪਾਂ ਸਾਰਾ ਸਾਨੂੰ ਦਿਖਾਓ ਵੀ ਇਹ ਭੂਤਾਂ ਵਾਲਾ ਖੂਹ ਜਿਹੜਾ ਇਹ ਹੁਣ ਇਹ ਗੁਰਦੁਆਰਾ ਸਾਹਿਬ ਨਾਲ ਇਹਦਾ ਕੋਈ ਲਿੰਕ ਆ?
ਹਾਂਜੀ, ਨਹੀਂ ਜੀ, ਕੋਈ ਲਿੰਕ ਨਹੀਂ ਜੀ, ਇਹ ਇਕੱਲਾ ਭੂਤਾਂ ਵਾਲੇ ਖੂਹ ਦਾ ਨਰੋਲ ਆ ਜੀ ਪਿੰਡ ਦਾ।
ਹਾਂ, ਇਹ ਕੱਲੀ ਕੱਲੀ ਖੂਹ ਦੀ ਕਮੇਟੀ ਅਲੱਗ ਆ,
ਅਲੱਗ ਆ, ਤੀਹ ਬੰਦਿਆਂ ਦੀ ਕਮੇਟੀ ਆ ਜੀ ਸਾਡੀ ਹੁਣ।
ਕੱਲੀ ਖੂਹ ਦੀ।
ਹਾਂਜੀ, ਮੇਲਾ ਲੱਗਦਾ ਅਠਾਰਾਂ ਉੱਨੀ ਵੀਹ ਫਰਵਰੀ ਨੂੰ, ਤਿੰਨ ਦਿਨ।
ਮੇਲਾ ਲੱਗਦਾ ਇੱਥੇ ਕੋਈ? ਅੱਛਾ, ਤਿੰਨ ਦਿਨ ਮੇਲਾ। ਇੱਧਰ ਵੀ ਇੱਕ ਤਸਵੀਰ ਆ, ਮੈਂ ਦੇਖਣੀ ਚਾਹਾਂਗਾ ਅਸੀਂ। ਹਾਂ, ਇਹ ਉਹ ਜਿਹੜਾ ਇਤਿਹਾਸ ਇਹਨਾਂ ਪਿੰਡ ਵਾਲਿਆਂ ਨੇ ਲਿਖਿਆ, ਜਿਹਦੇ ਵਿੱਚ ਲਿਖਿਆ ਹੈ ਕਿ ਰਾਮੂ ਜੋ ਲਾਹੌਰ ਵਾਲਾ ਗਿਆਸੀ ਗੁਰਾਂ ਦੇ ਕੋਲ ਪੁੱਤਰੀ ਹਮਾਰੀ ਤਾਈਂ ਲੱਗਿਆ।
ਹਾਂਜੀ
ਇਹ ਜਿਹੜੀ ਉਦੋਂ ਦੀ ਭਾਸ਼ਾ ਸੀਗਾ ਉਹਦੇ ਹਿਸਾਬ ਦੇ ਨਾਲ ਸਾਰਾ ਕੁਝ ਲਿਖਿਆ ਗਿਆ।
ਹਾਂਜੀ, ਇਕਾਹਠ ਈਸਵੀ, ਇਕਾਹਠ, ਹਾਂਜੀ, ਸਤਾਰਾਂ ਸੌ ਇਕਾਹਠ ਈਸਵੀ।
ਤਾਂ ਸਤਾਰਾਂ ਸੌ ਇਕਾਹਠ ਇਕਾਹਠ ਦੇ ਵਿੱਚ ਇੱਕ ਖੂਹ ਬਣਾਇਆ ਸੀ।
ਸ- ਅੱਛਾ, ਇਹ ਜਿਹੜੀ ਤਸਵੀਰ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਹੈ ਕਿ?
ਇਹ ਗੁਰੂ ਗੋਬਿੰਦ ਸਿੰਘ ਜੀ ਆ ਜੀ।
ਅੱਛਾ ਜੀ।
ਇਹ ਮੇਰਾ ਤਾਰਾ ਭਾਰਾ ਭਗਤਾ ਤੇ ਭਾਈ ਭਗਤਾ ਜੀ ਦੀ ਤਸਵੀਰ ਆ ਇਹ।
ਹਾਂ, ਜਿਨ੍ਹਾਂ ਦੇ ਨਾਂ ਤੇ ਆ ਭਗਤਾ, ਜਿਹੜਾ ਭਾਈ ਭਗਤਾ ਸ਼ਹਿਰ ਜਾਂ ਪਿੰਡ ਹੈ।
ਹਾਂਜੀ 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 ਪਿੰਡ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਹਾਂ, ਉੱਪਰ ਵੀ।
ਉਹ ਉਹ ਗੁਰੂ ਸਾਹਿਬ ਦੁੱਧ ਪਿਆਉਂਦੇ ਆ ਉਹਨਾਂ ਨੂੰ, ਗੁਰੂ ਸਾਹਿਬ ਨੂੰ।
ਅੱਛਾ ਜੀ,
ਇਹ ਇੱਕ ਘੋੜਾ ਭੇਟ ਕੀਤਾ ਸੀ ਗੁਰੂ ਸਾਹਿਬ ਨੂੰ ਦਿੱਤਾ ਸੀਗਾ ਇਹਨਾਂ ਨੇ।
ਅੱਛਾ ਜੀ। ਇਹ ਉਹ ਭੂਤਾਂ ਵਾਲਾ ਖੂਹ ਆ ਜੀ, ਜਿਹੜਾ ਰਾਤੋਂ ਰਾਤ ਕਹਿੰਦੇ ਵੀ ਭੂਤਾਂ ਨੇ ਬਣਾਇਆ ਸੀਗਾ। ਬੜੀ ਅਚੰਭੇ ਦੀ ਗੱਲ ਹੈ ਕਿ ਭੂਤਾਂ ਨੇ ਇਹ ਖੂਹ ਕਿਵੇਂ ਬਣਾ ਦਿੱਤਾ। ਇਹ ਇੱਕ ਬੜੀ ਅ, ਵੱਡੀ ਗੱਲ ਹੁੰਦੀ ਹੈ, ਆਪਣੀ ਸੋਚ ਤੋਂ ਅੱਗੇ ਦੀ ਗੱਲ ਹੈ, ਅ, ਜਿਹਦੀ ਆਪਾਂ ਉਹਨੂੰ ਬਿਆਨ ਨਹੀਂ ਕਰ ਸਕਦੇ। ਭੂਤਾਂ ਨੇ ਖੂਹ ਕਿਵੇਂ ਬਣਾਤਾ, ਇੱਕ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਇਹਦੇ ਚਾਰ ਮੌਨ ਹੈ ਜੀ, ਫਿਰ ਇੱਥੇ ਪਾਣੀ ਨਹੀਂ, ਇੱਥੇ ਪਾਣੀ ਪਾਣੀ ਪੂਣੀ ਭਰਦੇ ਰਹੇ ਲੋਕ।
ਚਾਰ ਮੌਨਾ ਜੀ, ਚਾਰ ਚਾਰਾਂ ਪੱਤੀਆਂ ਦੇ ਆ ਜੀ ਅੱਡੋ ਅੱਡੀ। ਉਹ ਭਗਤਾ ਪੱਤੀ ਦਾ, ਸ਼ੇਰਵੜਾ ਪੱਤੀ ਦਾ, ਉਹ ਫਫੜਾ ਪੱਤੀ ਦਾ, ਉਹ ਖਾਨਾ ਪੱਤੀ ਦਾ।
ਅੱਛਾ, ਇਹਦੇ ਚਾਰ ਮੌਨ ਕਿਉਂ ਆ?
ਇਹ ਇੱਕ ਭਗਤਾ ਪੱਤੀ ਦਾ ਜੀ, ਇੱਕ ਸੇਰਵੜਾ ਪੱਤੀ ਦਾ, ਇੱਕ ਫਫੜਾ ਪੱਤੀ ਦਾ, ਇੱਕ ਖਾਨਾ ਪੱਤੀ ਦਾ।
ਅੱਛਾ, ਹਾਂ, ਯਾਨੀ ਚਾਰ ਬਾਲਟੀਆਂ ਹੀ ਜਾਂਦੀਆਂ ਇਹਦੇ ਵਿੱਚ,
ਹਾਂ ਹਾਂ, ਚਾਰ ਪੱਤੀਆਂ ਜੀ ਪਿੰਡ ਦੀ।
ਤੇ ਇੱਕ ਜਿਹੜੀ ਪੱਤੀ, ਜਿਹੜੀ ਭਗਤਾ ਪੱਤੀ, ਉਹਨੇ ਆਪਦੇ ਪਾਸਿਓਂ ਭਰਨਾ,
ਹਾਂ, ਉਹਨੇ ਆਪਦੇ ਪਾਸੇ। ਹਾਂਜੀ ਹਾਂਜੀ, ਆਪਦੇ ਪਾਸੇ ਭਰਨਾ ਜੀ।
ਤੇ ਜਿਹੜੀ ਦੂਜੇ ਪਿੰਡ ਦੀ ਪੱਤੀ ਉਹਨੇ ਆਪਦੇ ਪਾਸਿਓਂ ਭਰਨਾ। ਤੇ ਇਹ ਫਿਰ ਚਾਰੇ ਪਾਸੇ ਗੱਦੀਆਂ ਲਾਈਆਂ, ਇਹਨਾਂ ਦਾ ਮਤਲਬ?
ਇਹ ਜੀ ਆਹ ਪੜ੍ਹਦੇ ਹੁੰਦੇ ਆ ਪਾਠ।
ਅੱਛਾ, ਇੱਥੇ ਪਾਠ ਜਿਹੜਾ,
ਹਾਂਜੀ ਹਾਂਜੀ।
ਤੜਕੇ ਸੰਗਤ ਨਹੀਂ ਆਉਂਦੀ, ਤੜਕੇ ਪੜ੍ਹਦੇ ਜੀ।
ਅੱਛਾ, ਇੱਥੇ ਤੜਕੇ ਸੰਗਤ ਆਉਂਦੀ ਹੈ।
ਹਾਂ, ਬਹੁਤ ਜ਼ਿਆਦਾ ਤੜਕੇ ਤੇ ਮੱਥਾ ਟੇਕ ਕੇ ਫਿਰ ਗਾਂਹ ਅਗਲੇ ਗੁਰਦੁਆਰੇ ਜਾਂਦੇ ਆ।
ਅੱਛਾ ਅੱਛਾ,
ਇੱਥੇ ਕੋਈ ਨਵਾਂ ਵਹੀਕਲ ਲੈ ਕੇ ਆਉਂਦਾ ਕੋਈ ਵੀ, ਪਹਿਲਾਂ ਖੂਹ ਦਾ ਜਲ ਪਾਉਂਦਾ ਵਿੱਚ ਰੇਡੀਏਟਰ ਦੇ।
ਹਾਂਜੀ ਹਾਂਜੀ। ਅੱਛਾ ਅੱਛਾ, ਇੱਕ ਉਹਨੇ ਹੁਣ ਜਲ ਹੈਗਾ ਵਿੱਚ?
ਹਾਂਜੀ, ਆ ਸਾਰਾ ਜਲ ਹੀ ਆ ਜੀ ਚਾਰ ਚੁਫੇਰੇ। ਤੇ ਜੇ ਕਿਸੇ ਦੇ ਮੁੰਡਾ ਹੁੰਦਾ ਪਹਿਲਾਂ ਸਰੀ ਇੱਥੇ ਬੰਨ੍ਹਦੇ ਆ।
ਅੱਛਾ ਅੱਛਾ, ਇਹ ਇਹ ਜਿਹੜੇ ਸ਼ਰੀਰ ਤਾਂ ਬੰਨੇ ਹੋਏ ਨਹੀਂ, ਹੁਣ ਕਿੱਥੋਂ ਨਿਕਲਦਾ ਜਲ ਜਿਹੜਾ ਬਾਲਟੀ ਨਾਲ?
ਹਾਂਜੀ, ਆਹ ਮੋਟਰ ਲੱਗੀ ਆ ਮੱਛੀ ਜੀ, ਪਾਈਪ ਜਾਂਦੀ।
ਅੱਛਾ, ਹੁਣ ਸਿੱਧੀ ਮੋਟਰ ਲਾ ਦਿੱਤੀ।
ਹਾਂਜੀ,
ਇਹ ਅ, ਕੀ ਸਾਬਤ ਕਰਦੀ ਆ ਵੀ ਜਿਹੜਾ ਉਦੋਂ?
ਇਹ ਇਹ ਜੀ ਇਹਨੇ ਆਪਣੇ ਨੇ ਭਾਈ ਬਹਿਲੋ ਨੇ ਹਰਮੰਦਰ ਸਾਹਿਬ ਦੀ ਬਾਰਾਂ ਸਾਲ ਸੇਵਾ ਕਰੀ ਸੀਗੀ।
ਹਾਂਜੀ ਜੀ।
ਹਾਂਜੀ, ਦਰਬਾਰ ਦੀ, ਸਰੋਵਰ ਦੀ,
ਹੂੰ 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 ਅੱਛਾ ਅੱਛਾ ਅੱਛਾ।
ਸਰੋਵਰ ਦੀ ਸੇਵਾ ਕਰੀ ਸੀ ਬਾਰਾਂ ਸਾਲ।
ਹੂੰ ਹੂੰ ਇਹ ਫਿਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਭੱਠਾ ਸੀ ਉਹਨਾਂ ਦਾ, ਉੱਥੋਂ ਲਿਆਂਦੀਆਂ, ਇਹ ਉਹੀ ਤਸਵੀਰ ਹੋਣੀ ਵੀ ਭੱਠੇ ਤੋਂ ਇੱਟਾਂ ਲਿਆ ਰਹੇ ਆ।
ਹਾਂਜੀ ਹਾਂਜੀ ਹਾਂਜੀ, ਉਹੀ ਹੈ ਜੀ।
ਹਾਂ, ਸੋ ਇਹ ਗੱਲ ਜਿਹੜੀ ਹੈ ਉਹ ਬੜੀ ਅਚੰਭਾ ਜਿਹੀ ਨਹੀਂ ਲੱਗਦੀ ਕਿ ਭੂਤਾਂ ਨੇ ਕਿਵੇਂ ਖੂਹ ਬਣਾਤਾ ਰਾਤ ਰਾਤ?
ਹਾਂਜੀ ਹਾਂਜੀ, ਚੰਬਾ ਤਾਂ ਲੱਗਦਾ ਹੀ ਹੈ ਜੀ ਹੁਣ।
ਤੁਸੀਂ ਸੋਚਿਆ ਕਦੀ, ਵਿਚਾਰ ਕੀਤੀ ਪਿੰਡ ਵਾਲਿਆਂ, ਕੀ ਨਿਕਲ ਕੇ ਵਿੱਚੋਂ ਆਇਆ ਕਿ ਵਾਕਈ ਬਣਾਇਆ ਹੋਊਗਾ?
ਹਾਂਜੀ ਹਾਂਜੀ ਹਾਂਜੀ, ਬਣਾਇਆ ਜੀ। ਐਂ ਤਾਂ ਗੱਲ ਬਣਦੀ ਨਹੀਂ ਜੀ ਬਿਨਾਂ ਬਣਾਏ ਤੋਂ ਤਾਂ ਜੀ ਅਕਸਰ।
ਸੋ ਇਹ ਭਗਤਾ ਭਾਈ ਕਾ ਜਿਹੜਾ ਹੈਗਾ ਉਹ ਪਿੰਡ ਜਿਹੜਾ ਹੈਗਾ ਉਹ ਵੀ ਪ- ਭਾਈ ਬਹਿਲੋ ਜੀ ਦੇ ਨਾਂ ਤੇ ਆ।
ਹਾਂਜੀ,
ਤੇ ਭਗਤਾ ਕਿਵੇਂ ਬਣਿਆ ਫਿਰ ਭਾਈ ਕਾ?
ਇਹ ਫਿਰ ਭਾਈ ਭਗਤਾ ਜੀ ਇੱਥੇ ਇਹਨਾਂ ਦੇ ਪੋਤਰੇ ਸਨ, ਭਾਈ ਬਹਿਲੋ ਦੇ ਪੋਤਰੇ ਸਨ ਭਾਈ ਭਗਤਾ ਜੀ।
ਭਾਈ ਬਹਿਲੋ ਜੀ ਦੇ। ਅੱਛਾ, ਉਹਨਾਂ ਦੇ ਨਾਂ ਤੇ ਭਗਤਾ ਜਿਹੜਾ ਭਗਤਾ ਭਾਈ ਕਾ ਕਸਬਾ ਬਣ ਗਿਆ, ਜਿੱਥੇ ਅ, ਬਹੁਤ ਵੱਡੀ ਇੰਡਸਟਰੀ ਵੀ ਆ, ਥ੍ਰੈਸ਼ਰ ਇੱਥੋਂ ਦੇ ਜਿਹੜੇ ਵਿਦੇਸ਼ਾਂ ਤੱਕ ਜਾਂਦੇ ਨੇ।
ਹਾਂਜੀ, ਪਿੰਡ ਵੱਜਾ ਇਹ।
ਤਾਂ ਇਹ ਨਾਲ ਪਿੱਛੇ ਪਿੰਡ ਆ ਭਗਤਾ ਭਾਈ ਕਾ, ਕਸਬੇ ਤੋਂ ਪਿਛਲੇ ਬੰਨੇ ਭਗਤਾ ਭਾਈ ਕਾ ਪਿੰਡ ਆ, ਜਿੱਥੇ ਇਹ ਭੂਤਾਂ ਵਾਲਾ ਖੂਹ ਬਣਿਆ ਜਿਹੜਾ ਤੁਹਾਨੂੰ ਅਸੀਂ ਦਿਖਾਇਆ। ਉਹਦੇ ਨਾਲ ਹੀ ਪਿੱਛੇ ਅ, ਗੁਰਦੁਆਰਾ ਸਾਹਿਬ ਆ ਜਿਹੜਾ ਛੇਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਅ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ।
ਦੋ ਵਜੇ ਜੀ ਇਹ ਖੂਹ ਤੇ ਪੋਚਾ ਲਾਉਣ ਲੱਗ ਜਾਂਦੇ ਆ,
ਅੱਛਾ ਜੀ, ਸਵੇਰੇ।
ਸ਼ਾਮ ਤੱਕ ਬਰਾਂ ਹੀ ਪੋਚਾ ਲੱਗੀ ਜਾਂਦਾ।
ਹਾਂ, ਇੱਥੇ ਕਮ- ਕੱਲੀ ਖੂਹ ਦੀ ਕਮੇਟੀ ਬਣੀ ਹੈ?
ਹਾਂਜੀ, ਹਾਂਜੀ ਹਾਂਜੀ, ਇੱਥੇ ਸੁੱਖਾਂ ਬਹੁਤ ਪੂਰੀਆਂ ਹੁੰਦੀਆਂ ਜੀ।
ਵਾਹ ਜੀ।
ਜੇ ਕਿਸੇ ਦੇ ਭੂਤ ਪ੍ਰੇਤ ਆਉਂਦਾ ਕਿਸੇ ਬੁੜੀ ਕੁੜੀ 'ਚ, ਕੱਲ ਇੱਥੇ ਆਈ ਸੀ ਬੁੜੀ, ਇੱਥੇ ਡਿੱਗ ਪਈ ਸੀਗੀ ਤੇ ਨਾਲ ਦੀ ਨਾਲ ਠੀਕ ਹੋ ਗਈ।
ਹੂੰ ਵਾਹ ਜੀ ਵਾਹ।
ਹਾਂਜੀ, ਇੱਕ ਲੁਧਿਆਣੇ ਤੋਂ ਸੀਗੇ ਜੀ ਬਾਣੀਏ, ਉਹਨਾਂ ਦੀ ਕੁੜੀ ਵੀ ਭੂਤ ਪ੍ਰੇਤਾਂ ਨੇ ਘੇਰੀ ਵੀ ਸੀਗੀ ਤੇ ਉਹਦੇ ਚੋਂ ਉਹਨਾਂ ਨੇ ਖੰਡ ਪਾਠ ਸੁੱਖੇ ਸੀ ਇੱਥੇ ਪੰਜ ਲੁਧਿਆਣੇ ਤੋਂ, ਉਹਨਾਂ ਦੀ ਕੁੜੀ ਜਮਾਂ ਨੌ ਪਰ ਨੌ ਹੋ ਗਈ ਸੀ।
ਹੂੰ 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 ਅੱਛਾ ਜੀ। ਇਹ ਜਿਹੜੇ ਇੱਥੇ ਅਖੰਡ ਪਾਠ ਸੁੱਖਦੇ ਆ, ਉਹ ਇਸੇ ਗੁਰਦੁਆਰਾ ਸਾਹਿਬ ਚ ਕਰਦੇ ਆ ਕਿ?
ਆ ਸੀ ਨਹੀਂ, ਇੱਧਰ ਦਰਬਾਰ ਸਾਹਿਬ, ਇੱਧਰ ਅੱਡ ਆ ਜੀ।
ਅੱਛਾ, ਇਹਦਾ ਇਹ ਇਸ ਖੂਹ ਦਾ ਜਿਹੜਾ ਤੁਸੀਂ ਪ੍ਰਕਾਸ਼ ਉਹ ਅਲੱਗ ਕੀਤਾ ਆ?
ਆਹ ਉੱਥੇ। ਹਾਂਜੀ ਹਾਂਜੀ ਹਾਂਜੀ, ਅਲੱਗ ਆ ਜੀ ਉਹ।
ਹਾਂ, ਗੁਰਦੁਆਰੇ ਨਾਲ ਕੋਈ।
ਇਹ ਗੁਰਦੁਆਰੇ ਨਾਲ ਕੋਈ ਲਿੰਕ ਨਹੀਂ।
ਹਾਂਜੀ
ਲੋਕਲ ਕਮੇਟੀ ਹੈ ਜੀ ਇਹ, ਤੇ ਗੁਰੂ ਗ੍ਰੰਥ ਸਾਹਿਬ ਗੁਰਦੁਆਰੇ 'ਚ ਰਹਿੰਦੇ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।